ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਘਰ ਦੇ ਇਹ ਦੋ ਮੈਂਬਰ ਸਵੇਰੇ ਜਲਦੀ ਉੱਠ ਕੇ, ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਆ ਇੱਕ ਪਾਠ ਕਰਨ ਅਤੇ ਨਾਲ ਨਾਲ ਦੋ ਕੰਮ ਹੋਰ ਕਰਨ, ਤਾਂ ਉਸ ਘਰ ਪਰਿਵਾਰ ਦੀ ਤਰੱਕੀ, ਬਰਕਤ, ਸੁੱਖ, ਸ਼ਾਂਤੀ ਦਿਨੋਂ ਦਿਨ ਵੱਧਦੀ ਜਾਂਦੀ ਆ। ਤਾਂ ਉਹ ਕਿਹੜਾ ਪਾਠ ਆ ਅਤੇ ਘਰ ਦੇ ਕਿਹੜੇ ਦੋ ਮੈਂਬਰਾਂ ਨੇ ਕਰਨਾ ਹੈ, ਇਸ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਵੈਸੇ ਤਾਂ ਆਪਣੇ ਸਭ ਦੇ ਲਈ ਅੰਮ੍ਰਿਤ ਵੇਲੇ ਉੱਠਣਾ ਅਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਬਹੁਤ ਜ਼ਰੂਰੀ ਆ। ਕਿਸੇ ਇੱਕ ਦਿਨ ਦੇ ਲਈ ਵੀ ਸਾਨੂੰ ਛੂਟ ਨਹੀਂ ਮਿਲੀ ਕਿ ਅੰਮ੍ਰਿਤ ਵੇਲੇ ਦੇ ਵਿੱਚ ਨਾਗਾ ਪੈ ਜਾਵੇ, ਭਾਵੇਂ ਸਰੀਰ ਬਿਮਾਰ ਆ, ਸਾਨੂੰ ਕੋਈ ਜ਼ਰੂਰੀ ਕੰਮ ਆ, ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਅੰਮ੍ਰਿਤ ਵੇਲੇ ਉੱਠਣਾ ਅਤੇ ਉੱਠ ਕੇ ਨਾਮ ਜਪਣਾ ਬਹੁਤ ਜ਼ਰੂਰੀ ਆ। ਪਰ ਫੇਰ ਵੀ ਕੁਝ ਪਰਿਵਾਰ ਐਸੇ ਨੇ, ਕੁਝ ਜੀ ਐਸੇ ਨੇ ਜੋ ਰੋਜ਼ਾਨਾ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ, ਉੱਠ ਕੇ ਨਾਮ ਨਹੀਂ ਜਪ ਪਾਉਂਦੇ। ਤਾਂ ਉਹਨਾਂ ਨੂੰ ਮਹਾਂਪੁਰਖ ਜੀ ਕਹਿੰਦੇ ਨੇ ਕਿ ਭਾਈ ਜੇਕਰ ਪੂਰਾ ਪਰਿਵਾਰ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਦਾ, ਉੱਠ ਕੇ ਨਾਮ ਨਹੀਂ ਜਪਦਾ, ਤਾਂ ਇਹ ਦੋ ਜੀ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉੱਠਿਆ ਕਰੋ, ਉੱਠ ਕੇ ਨਾਮ ਜਪ ਕੇ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ, ਤਾਂ ਦੇਖਣਾ ਸਾਡੇ ਘਰ ਪਰਿਵਾਰ ਦੀ ਬਰਕਤ ਦਿਨੋਂ ਦਿਨ ਵਧੇਗੀ, ਸਾਡੇ ਘਰ ਪਰਿਵਾਰ ਦੀ ਸੁੱਖ, ਸ਼ਾਂਤੀ, ਤੰਦਰੁਸਤੀ, ਤਰੱਕੀ ਵਧੇਗੀ। ਉਹ ਦੋ ਜੀ ਕਿਹੜੇ ਨੇ? ਪਹਿਲਾ ਹੈ ਰੋਟੀ ਕਮਾਉਣ ਵਾਲਾ ਅਤੇ ਦੂਸਰਾ ਰੋਟੀ ਪਕਾਉਣ ਵਾਲਾ। ਭਾਵ ਕਿ ਇੱਕ ਉਹ ਜੀ ਜੋ ਸਾਡੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਕਿਰਤ ਕਮਾਈ ਕਰਦਾ ਹੈ, ਕਮਾਈ ਕਰਕੇ ਘਰ ਵਿੱਚ ਲੈ ਕੇ ਆਉਂਦਾ ਹੈ, ਅਤੇ ਦੂਸਰੀ ਬੀਬੀ ਜੋ ਉਸ ਕਿਰਤ ਕਮਾਈ ਨੂੰ ਘਰ ਪਰਿਵਾਰ ਦੇ ਵਿੱਚ ਸਹੀ ਤਰੀਕੇ ਦੇ ਨਾਲ ਵਰਤਦੀ ਆ, ਆਪਣੇ ਘਰ ਪਰਿਵਾਰ ਦੀ ਸਾਂਭ ਸੰਭਾਲ ਕਰਦੀ ਆ, ਆਪਣੇ ਘਰ ਦੇ ਜੀਆਂ ਦਾ ਧਿਆਨ ਰੱਖਦੀ ਆ, ਉਹਨਾਂ ਦੇ ਲਈ ਅੰਨ ਪਾਣੀ ਤਿਆਰ ਕਰਦੀ ਆ। ਇਹਨਾਂ ਦੇ ਲਈ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਬਹੁਤ ਜ਼ਰੂਰੀ ਆ। ਅਤੇ ਇਹਨਾਂ ਦਾ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਇਸ ਕਰਕੇ ਜ਼ਰੂਰੀ ਆ ਕਿਉਂਕਿ ਗੁਰੂ ਸਾਹਿਬ ਜੀ ਨੇ ਖਾਸ ਹਦਾਇਤ ਦਿੱਤੀ ਆ, ਉਪਦੇਸ਼ ਦਿੱਤਾ ਹੈ ਇਹਨਾਂ ਨੂੰ ਕਿ ਇਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ ਅਤੇ ਫਿਰ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰਨੀ ਆ। ਕੁਝ ਭੈਣਾਂ ਬੀਬੀਆਂ ਕਹਿ ਦਿੰਦੀਆਂ ਨਾ ਕਿ ਸਾਰੇ ਹੀ ਨਿਯਮ ਬੀਬੀਆਂ ਦੇ ਲਈ ਹੀ ਬਣਾਏ ਗਏ ਨੇ, ਕੀ ਗੱਲ ਬੀਬੀਆਂ ਦਾ ਅੰਮ੍ਰਿਤ ਵੇਲੇ ਉੱਠਣਾ ਕਿਉਂ ਜ਼ਰੂਰੀ ਆ? ਤਾਂ ਬੀਬੀਆਂ ਦੇ ਅੱਗੇ ਬੇਨਤੀ ਆ ਕਿ ਭਾਈ ਸਾਡਾ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਇਸ ਕਰਕੇ ਜ਼ਰੂਰੀ ਆ ਕਿਉਂਕਿ ਸਾਡੇ ਗੁਰੂ ਪਿਤਾ ਨੇ ਸਾਨੂੰ ਹੁਕਮ ਕੀਤਾ ਹੈ, ਗੁਰੂ ਦਾ ਉਪਦੇਸ਼ ਆ। ਵੀਰਾਂ ਦੇ ਲਈ ਵੀ ਜੋ ਉਪਦੇਸ਼ ਆ ਉਹ ਵੀ ਆਪਾਂ ਇੱਕ ਸਾਖੀ ਦੇ ਰਾਹੀਂ ਆਪ ਜੀ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਬੀਬੀਆਂ ਦੇ ਲਈ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਦੋਂ ਉਹਨਾਂ ਨੇ ਆਪਣੀ ਬੇਟੀ ਵੀਰੋ ਜੀ ਦਾ ਆਨੰਦ ਕਾਰਜ ਕੀਤਾ, ਭਾਵ ਕਿ ਜਦੋਂ ਉਹਨਾਂ ਦਾ ਵਿਆਹ ਕੀਤਾ, ਤਾਂ ਗੁਰੂ ਸਾਹਿਬ ਜੀ ਨੇ ਸਾਰੀਆਂ ਰਸਮਾਂ ਤੋਂ ਬਾਅਦ ਜਦੋਂ ਡੋਲੀ ਦੀ ਰਸਮ ਹੋਈ, ਡੋਲੀ ਤੋਰਨ ਲੱਗੇ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪ ਅੱਗੇ ਹੋ ਕੇ ਬੀਬੀ ਵੀਰੋ ਜੀ ਨੂੰ ਕੁਝ ਸਿੱਖਿਆਵਾਂ ਦਿੱਤੀਆਂ ਸਨ, ਉਪਦੇਸ਼ ਦਿੱਤੇ ਸਨ। ਉਹਨਾਂ ਦੇ ਵਿੱਚੋਂ ਕੁਝ ਸਿੱਖਿਆਵਾਂ, ਕੁਝ ਉਪਦੇਸ਼ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਕਿਉਂਕਿ ਜੋ ਉਪਦੇਸ਼ ਬੀਬੀ ਵੀਰੋ ਜੀ ਨੂੰ ਮਿਲੇ ਸੀ ਉਹੀ ਆਪਣੇ ਲਈ ਜ਼ਰੂਰੀ ਆ। ਜੇਕਰ ਆਪਾਂ ਆਪਣੇ ਗੁਰੂ ਪਾਤਸ਼ਾਹ ਨੂੰ ਆਪਣੇ ਗੁਰੂ ਪਿਤਾ ਮੰਨਦੇ ਆ ਨਾ, ਫਿਰ ਉਹ ਉਪਦੇਸ਼ ਸਾਡੇ ਲਈ ਵੀ ਮੰਨਣੇ ਜ਼ਰੂਰੀ ਆ। ਖਾਸ ਕਰਕੇ ਸਿੱਖ ਧਰਮ ਦੇ ਵਿੱਚ ਜੋ ਬੀਬੀਆਂ ਨੇ ਉਹ ਤਾਂ ਜ਼ਰੂਰ ਮੰਨਣ। ਸਤਿਗੁਰ ਸੱਚੇ ਪਾਤਸ਼ਾਹ ਨੇ ਬੀਬੀ ਵੀਰੋ ਜੀ ਨੂੰ ਕਿਹਾ, ਧੀਏ ਸਹੁਰੇ ਘਰ ਦੇ ਵਿੱਚ ਜਾ ਰਹੀ ਆ ਤਾਂ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖੀ। ਜੇ ਤੂੰ ਇਹ ਗੱਲਾਂ ਮੰਨੀਆਂ, ਇਹ ਨਿਯਮ ਆਪਣੀ ਜ਼ਿੰਦਗੀ ਦੇ ਪੱਕੇ ਕੀਤੇ, ਤਾਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਤੇਰੀ ਝੋਲੀ ਦੇ ਵਿੱਚ ਪੈਣਗੀਆਂ। ਪਹਿਲੀ ਗੱਲ ਕਿਹੜੀ ਕਹੀ ਕਿ ਧੀਏ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ, ਘਰ ਦੇ ਜੀਆਂ ਦੇ ਉੱਠਣ ਤੋਂ ਪਹਿਲਾਂ ਉੱਠ ਜਾਣਾ ਹੈ ਅਤੇ ਘਰ ਦੇ ਜੀਆਂ ਦੇ ਸੌਣ ਤੋਂ ਮਗਰੋਂ ਸੌਣਾ ਹੈ। ਭਾਵ ਕਿ ਆਪਣੀਆਂ ਜੋ ਵੀ ਜ਼ਿੰਮੇਵਾਰੀਆਂ ਨੇ ਨਾ, ਉਹਨਾਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣਾ। ਉਸ ਤੋਂ ਬਾਅਦ ਕਿਹਾ ਕਿ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ, ਫਿਰ ਗੁਰਬਾਣੀ ਦਾ ਪਾਠ ਕਰਨਾ, ਫਿਰ ਆਪਣੇ ਚੌਂਕੇ ਚੁੱਲ੍ਹੇ ਵੱਲ, ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੱਲ ਹੋਣਾ। ਇਸ਼ਨਾਨ ਕਰਕੇ ਫਿਰ ਆਪਣੇ ਘਰ ਦੇ ਕੰਮਕਾਰ ਕਰਨੇ ਨੇ, ਆਪਣੇ ਪਤੀ ਦੀ ਸੇਵਾ ਸਤਿਕਾਰ ਕਰਨਾ, ਆਪਣੇ ਬਜ਼ੁਰਗਾਂ ਦਾ ਭਾਵ ਕਿ ਸੱਸ ਸਹੁਰਾ ਸਾਹਿਬ ਦਾ ਸਤਿਕਾਰ ਕਰਨਾ ਹੈ, ਉਹਨਾਂ ਦੀ ਸੇਵਾ ਕਰਨੀ ਆ। ਇੱਥੇ ਖਾਸ ਸਿੱਖਿਆ ਬੀਬੀ ਜੀ ਨੂੰ ਦਿੱਤੀ ਸੀ ਕਿ ਧੀਏ ਭੁੱਲ ਕੇ ਵੀ ਕਦੇ ਆਪਣੇ ਸੱਸ ਸਹੁਰਾ ਸਾਹਿਬ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਰਨੀ ਤਾਂ ਦੂਰ ਦੀ ਗੱਲ, ਜੇ ਕਿਤੇ ਤੇਰੇ ਸੱਸ ਸਹੁਰੇ ਦੀ ਕੋਈ ਨਿੰਦਿਆ ਕਰਦਾ ਹੋਵੇ ਨਾ, ਉਹਦੇ ਵਿੱਚ ਹਾਂ ਹੁੰਗਾਰਾ ਵੀ ਨਹੀਂ ਭਰਨਾ, ਉੱਥੋਂ ਉੱਠ ਕੇ ਚਲੇ ਜਾਣਾ ਹੈ। ਤੇਰੇ ਕੰਨਾਂ ਦੇ ਵਿੱਚ ਵੀ ਉਹਨਾਂ ਦੀ ਨਿੰਦਿਆ ਚੁਗਲੀ ਨਹੀਂ ਪੈਣੀ ਚਾਹੀਦੀ। ਇਹ ਸਾਰੀਆਂ ਸਿੱਖਿਆਵਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੀ ਬੇਟੀ ਵੀਰੋ ਜੀ ਨੂੰ ਦਿੱਤੀਆਂ ਸੀ। ਤਾਂ ਫਿਰ ਇਹ ਸਿੱਖਿਆਵਾਂ ਆਪਣੇ ਲਈ ਵੀ ਜ਼ਰੂਰੀ ਆ। ਜੇ ਆਪਾਂ ਵੀ ਆਪਣੇ ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਆ, ਬਰਕਤਾਂ ਚਾਹੁੰਦੇ ਆ, ਤਾਂ ਗੁਰੂ ਪਾਤਸ਼ਾਹ ਜੀ ਦੀਆਂ ਇਹ ਸਿੱਖਿਆਵਾਂ ਨੂੰ ਜ਼ਰੂਰ ਮੰਨਣਾ ਹੈ। ਭੈਣੋ, ਉੱਠਣਾ ਤਾਂ ਪੈਂਦਾ ਹੀ ਆ, ਕਿਉਂਕਿ ਹਰ ਘਰ ਦਾ ਇਹ ਨਿਯਮ ਆ ਕਿ ਸਭ ਤੋਂ ਪਹਿਲਾਂ ਘਰ ਦੀ ਔਰਤ ਹੀ ਉੱਠਦੀ ਆ। ਉਹ ਉੱਠ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰਦੀ ਆ, ਫਿਰ ਬਾਕੀ ਘਰ ਦੇ ਜੀ ਉੱਠਣਾ ਸ਼ੁਰੂ ਕਰਦੇ ਨੇ। ਤੇ ਜਦੋਂ ਉੱਠਣਾ ਹੀ ਆ ਤਾਂ ਫਿਰ ਅੱਧਾ ਘੰਟਾ ਇੱਕ ਘੰਟਾ ਪਹਿਲਾਂ ਕੀ ਤੇ ਮਗਰੋਂ ਕੀ, ਜੇ ਦੁਪਹਿਰ ਵਿੱਚ ਸਮਾਂ ਮਿਲੇਗਾ ਤਾਂ ਉਦੋਂ ਸੌਂ ਜਾਣਾ, ਉਦੋਂ ਆਰਾਮ ਕਰ ਲੈਣਾ, ਪਰ ਅੰਮ੍ਰਿਤ ਵੇਲਾ ਮਿਸ ਨਹੀਂ ਕਰਨਾ। ਅੰਮ੍ਰਿਤ ਵੇਲੇ ਉੱਠਣਾ ਸਿਰਫ ਘਰ ਪਰਿਵਾਰ ਦੇ ਲਈ ਜ਼ਰੂਰੀ ਨਹੀਂ ਆ, ਆਪਣੇ ਆਪ ਦੇ ਲਈ ਵੀ ਜ਼ਰੂਰੀ ਆ, ਕਿਉਂਕਿ ਅੰਮ੍ਰਿਤ ਵੇਲੇ ਉੱਠਾਂਗੇ ਤਾਂ ਸਭ ਤੋਂ ਪਹਿਲਾਂ ਰੱਬ ਦਾ ਨਾਮ ਜਪ ਕੇ ਆਪਣੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਹਾਸਲ ਕੀਤੀਆਂ।
ਫਿਰ ਜਿਹੜੇ ਸਾਡੇ ਕੰਮਾਂ ਕਾਰਾਂ ਦੀ ਭੱਜ ਦੌੜ ਆ ਨਾ, ਉਹ ਵੀ ਘੱਟ ਜਾਂਦੀ ਆ, ਕਿਉਂਕਿ ਜਦੋਂ ਆਪਾਂ ਸਵੇਰੇ ਜਲਦੀ ਉੱਠਦੇ ਹਾਂ ਤਾਂ ਸਾਡੇ ਸਾਰੇ ਕੰਮ ਧੰਦੇ ਸਹੀ ਸਮੇਂ ਦੇ ਉੱਤੇ ਸਹੀ ਤਰੀਕੇ ਦੇ ਨਾਲ ਹੋ ਜਾਂਦੇ ਆ। ਕਈ ਘਰਾਂ ਦੇ ਵਿੱਚ ਕੰਮਾਂ ਕਾਰਾਂ ਦਾ ਹੀ ਕਲੇਸ਼ ਬਣਿਆ ਰਹਿੰਦਾ ਹੈ, ਪਰ ਜੋ ਬੀਬੀਆਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੀਆਂ ਨੇ, ਉਹਨਾਂ ਘਰਾਂ 'ਚ ਕਦੇ ਵੀ ਕੰਮ ਨੂੰ ਲੈ ਕੇ ਕਲੇਸ਼ ਨਹੀਂ ਪੈਂਦਾ। ਕਿਉਂਕਿ ਜਦੋਂ ਆਪਾਂ ਗੁਰੂ ਦਾ ਗਿਆਨ ਹਾਸਲ ਕਰਦੇ ਹਾਂ ਨਾ, ਤਾਂ ਇਹ ਸਾਰੇ ਗੁਣ, ਸਹਿਣਸ਼ੀਲਤਾ, ਨਿਮਰਤਾ, ਇਹ ਆਪਣੇ ਆਪ ਹੀ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਆ। ਤਾਂ ਭੈਣਾਂ ਬੀਬੀਆਂ ਦੇ ਅੱਗੇ ਖਾਸ ਬੇਨਤੀਆਂ ਨੇ ਕਿ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ। 3 ਤੋਂ 5 ਦੇ ਵਿਚਕਾਰ ਉੱਠ ਜਾਣਾ, ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਕੇ ਫਿਰ ਆਪਣੇ ਕੰਮਾਂ ਕਾਰਾਂ ਨੂੰ ਕਰਨਾ। ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਹੀ ਕਰਨੀ ਆ, ਭਾਵੇਂ ਜਪਜੀ ਸਾਹਿਬ ਜੀ ਦਾ ਇੱਕ ਪਾਠ ਕਰ ਲਓ, ਫਿਰ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ। ਕੰਮ ਸਾਰਾ ਦਿਨ ਨਹੀਂ ਮੁੱਕਦੇ, ਪਰ ਜੇਕਰ ਇਹਨਾਂ ਕੰਮਾਂ ਕਾਰਾਂ ਨੂੰ ਕਰਦਿਆਂ ਹੋਇਆਂ ਆਪਾਂ ਨਾਲ ਨਾਲ ਨਾਮ ਜਪੀਏ ਤਾਂ ਉਹਨਾਂ ਕੰਮਾਂ 'ਚ ਕਿੰਨੀ ਬਰਕਤ ਪਵੇਗੀ, ਸਾਡੇ ਮਨ ਨੂੰ ਕਿੰਨਾ ਸਕੂਨ ਮਿਲੇਗਾ। ਹੁਣ ਸਵੇਰੇ ਸਵੇਰੇ ਆਪਾਂ ਚਾਹ ਪਾਣੀ ਨਾਸ਼ਤਾ ਤਿਆਰ ਕਰਦੇ, ਉਦੋਂ ਵਾਹਿਗੁਰੂ ਵਾਹਿਗੁਰੂ ਜਪਦਿਆਂ ਚਾਹ ਪਾਣੀ ਨਾਸ਼ਤਾ ਤਿਆਰ ਕਰ ਲਈਏ। ਫਿਰ ਉਸ ਤੋਂ ਬਾਅਦ ਝਾੜੂ ਬੋਕਰ ਸਾਫ਼ ਸਫਾਈਆਂ ਦੇ ਕੰਮ ਕਰਨੇ ਨੇ, ਉਹ ਵੀ ਇਸੇ ਤਰ੍ਹਾਂ ਨਾਮ ਜਪਦਿਆਂ ਜਪਦਿਆਂ, ਕਿਉਂਕਿ ਪਾਤਸ਼ਾਹ ਕਹਿੰਦੇ ਤੁਰਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ ਨਾਮ ਜਪਣਾ ਹੈ। ਚੌਥੇ ਪਾਤਸ਼ਾਹ ਦਾ ਤਾਂ ਆਪਣੇ ਲਈ ਇਹ ਹੁਕਮ ਹੈ ਨਾ ਕਿ ਅੰਮ੍ਰਿਤ ਵੇਲੇ ਅਤੇ ਸ਼ਾਮ ਦੇ ਨਿਤਨੇਮ ਤੋਂ ਇਲਾਵਾ ਸਵਾਸ ਸਵਾਸ ਸਿਮਰਨ ਕਰਨਾ ਹੈ ਤਾਂ ਜੀਵਨ ਸਫਲ ਆਏ। ਇਹ ਬੇਨਤੀ ਸਿੱਖਾਂ ਨੇ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਆ ਕੇ ਕੀਤੀ ਕਿ ਪਾਤਸ਼ਾਹ, ਗੁਰੂ ਪਿਤਾ ਦਾ ਇਹ ਹੁਕਮ ਹੈ ਕਿ ਸਵਾਸ ਸਵਾਸ ਸਿਮਰਨ ਕਰਨਾ, ਪਰ ਅਸੀਂ ਤਾਂ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਦੇ ਵਿੱਚ ਸਵਾਸ ਸਵਾਸ ਸਿਮਰਨ ਕਰ ਨਹੀਂ ਪਾਉਂਦੇ, ਕਿਉਂਕਿ ਮਨ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਸਾਡਾ ਇਹ ਅਭਿਆਸ ਬਣਿਆ ਹੀ ਨਹੀਂ, ਫਿਰ ਸਾਡਾ ਭਲਾ ਕਿੰਜ ਹੋਣਾ। ਤਾਂ ਉੱਥੇ ਪੰਜਵੇਂ ਪਾਤਸ਼ਾਹ ਨੇ ਕਿਹਾ ਸੀ, ਭਾਈ ਜੇਕਰ ਕੋਈ ਮਨੁੱਖ ਅੰਮ੍ਰਿਤ ਵੇਲੇ ਦੇ ਨੇਮ ਦੇ ਨਾਲ ਨਾਲ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕਰ ਲਵੇ ਤਾਂ ਉਹਦੇ 24 ਘੰਟਿਆਂ ਦੇ ਸਵਾਸ ਸਫਲੇ ਹੋ ਜਾਂਦੇ ਆ। ਤੇ ਫਿਰ ਕਿੰਨੀ ਛੂਟ ਮਿਲ ਗਈ, ਤੇ ਭੈਣਾਂ ਬੀਬੀਆਂ ਤਾਂ ਆਰਾਮ ਦੇ ਨਾਲ ਘਰ ਦੇ ਵਿੱਚ ਰਹਿ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰ ਸਕਦੀਆਂ ਨੇ। ਹੁਣ ਗੱਲ ਕਰਦੇ ਹਾਂ ਆਪਾਂ ਉਹਨਾਂ ਵੀਰਾਂ ਦੀ ਜੋ ਆਪਣੇ ਘਰ ਦੇ ਵਿੱਚ ਕਿਰਤ ਕਮਾਈ ਕਰਕੇ ਲੈ ਕੇ ਆਉਂਦੇ ਨੇ। ਉਹਨਾਂ ਨੂੰ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਇਹੀ ਹੁਕਮ ਕੀਤਾ ਕਿ ਭਾਈ ਜੇਕਰ ਕੋਈ ਮਨੁੱਖ ਆਪਣੇ ਘਰ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੀ ਇਮਾਨਦਾਰੀ ਦੇ ਨਾਲ ਨਿਭਾ ਰਿਹਾ ਹੈ, ਉਹ ਜੇ ਸਵੇਰੇ ਉੱਠ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਵੀ ਕਰ ਲਵੇ ਨਾ, ਉਹਦਾ ਉਹ ਵੀ ਪ੍ਰਵਾਨ ਆ। ਕਿਉਂਕਿ ਆਪਾਂ ਸਮਝਦੇ ਹਾਂ ਕਿ ਜੋ ਜੀ ਆਪਣੇ ਘਰ ਪਰਿਵਾਰ ਦੇ ਲਈ ਕਿਰਤ ਕਮਾਈ ਕਰਦਾ ਹੈ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੱਡ ਤੋੜਵੀਂ ਮਿਹਨਤ ਕਰਦਾ ਹੈ। ਸਵੇਰ ਦਾ ਥੱਕਿਆ ਟੁੱਟਿਆ ਜਦੋਂ ਘਰ ਆਉਂਦਾ ਹੈ ਤਾਂ ਉਹਨੂੰ ਆਰਾਮ ਵੀ ਜ਼ਰੂਰੀ ਆ। ਕਈ ਭੈਣ ਭਰਾ ਬਹੁਤ ਦੇਰ ਰਾਤ ਡਿਊਟੀਆਂ ਕਰਕੇ ਘਰ ਨੂੰ ਆਉਂਦੇ ਨੇ, ਉਹਨਾਂ ਤੋਂ ਅੰਮ੍ਰਿਤ ਵੇਲੇ ਦੇ 2-2.5 ਘੰਟੇ ਨਹੀਂ ਸੰਭਾਲੇ ਜਾਂਦੇ, ਤਾਂ ਪਾਤਸ਼ਾਹ ਨੇ ਉਹਨਾਂ ਨੂੰ ਵੀ ਛੂਟ ਦਿੱਤੀ ਆ। ਪਰ ਛੂਟ ਇਹ ਨਹੀਂ ਦਿੱਤੀ ਵੀ ਅੰਮ੍ਰਿਤ ਵੇਲੇ ਦੇ ਵਿੱਚ ਸੁੱਤੇ ਰਹਿਣਾ ਏ, ਉੱਠਣਾ ਜ਼ਰੂਰ ਆ। ਉੱਠ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰ ਲਓ। ਫਿਰ ਦਿਨ ਭਰ ਦੇ ਵਿੱਚ ਉਸੇ ਤਰ੍ਹਾਂ ਮੂਲ ਮੰਤਰ ਜੀ ਦਾ ਜਾਪ ਕਰੋ। ਕੰਮਕਾਰ ਕਰਦਿਆਂ ਹੋਇਆਂ ਮੂਲ ਮੰਤਰ ਜੀ ਦਾ ਜਾਪ, ਵਾਹਿਗੁਰੂ ਜੀ ਦਾ ਜਾਪ ਕਰ ਲਈਏ। ਜੇ ਸਾਡੀ ਕਿਰਤ ਕਮਾਈ ਹੱਕ ਸੱਚ ਦੀ ਹੈ ਨਾ, ਤਾਂ ਫਿਰ ਉਹ ਕਿਰਤ ਕਮਾਈ ਹੀ ਬੰਦਗੀ ਬਣ ਜਾਂਦੀ ਆ। ਹੱਕ ਸੱਚ ਦੀ ਕਿਰਤ ਕਮਾਈ ਕਰਨੀ, ਉਸ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਅਤੇ ਜਦੋਂ ਵੀ ਆਪਣਾ ਕੰਮ ਕਰਨਾ ਹੈ, ਭਾਵੇਂ ਉਹ ਭੈਣਾਂ ਨੇ ਭਾਵੇਂ ਵੀਰ ਨੇ, ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ। ਤਾਂ ਇਹ ਭੈਣਾਂ ਬੀਬੀਆਂ ਦੇ ਲਈ, ਸਭ ਦੇ ਲਈ ਉਪਦੇਸ਼ ਹੈ ਕਿ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਇਸ਼ਨਾਨ ਕਰਨਾ, ਆਪਣੇ ਕੰਮ ਧੰਦੇ ਕਰਨ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਕੰਮਾਂ ਨੂੰ ਹੱਥ ਪਾਉਣਾ। ਹੋ ਸਕੇ ਤਾਂ ਕੰਮਕਾਰ ਕਰਦਿਆਂ ਵੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਅਤੇ ਜਦੋਂ ਵੀ ਆਪਣੀ ਕਿਰਤ ਕਰਨੀ ਸ਼ੁਰੂ ਕਰਨੀ ਹੈ ਨਾ, ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਆ ਜਿਹਦੇ ਨਾਲ ਮੈਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਲਿਆ। ਅਤੇ ਜਿਸ ਜੀਅ ਦੇ ਉੱਤੇ ਘਰ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਹੈ ਨਾ, ਉਹਨੂੰ ਆਪਣਾ ਖਾਸ ਧਿਆਨ ਰੱਖਣਾ ਵੀ ਜ਼ਰੂਰੀ ਆ, ਕਿਉਂਕਿ ਜੇਕਰ ਉਹ ਠੀਕ ਰਹੇਗਾ ਤਾਂ ਹੀ ਬਾਕੀਆਂ ਦਾ ਧਿਆਨ ਰੱਖੇਗਾ। ਤਾਂ ਸਵੇਰ ਦੀ ਸੈਰ ਕਰਨੀ ਬਹੁਤ ਜ਼ਰੂਰੀ ਆ। ਬਾਕੀ ਜੇ ਆਪਾਂ ਇਹ ਨਿਯਮ ਆਪਣੀ ਜ਼ਿੰਦਗੀ ਦੇ ਬਣਾਵਾਂਗੇ ਤਾਂ ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਸਿੱਖਦੇ ਨੇ, ਉਹਨਾਂ ਦੇ ਇਹ ਨਿਯਮ ਆਪਣੇ ਆਪ ਪੱਕੇ ਹੋਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗੇਗਾ ਕਿ ਸਾਡੇ ਮਾਂ-ਬਾਪ ਇਹ ਕੰਮ ਕਰਦੇ ਨੇ, ਸਾਡੇ ਵੱਡੇ ਭੈਣ ਭਰਾ ਜੋ ਕੰਮ ਕਰਦੇ ਨੇ ਉਹ ਸਾਡੇ ਲਈ ਵੀ ਕਰਨੇ ਜ਼ਰੂਰੀ ਆ। ਕਿਉਂਕਿ ਅਕਸਰ ਕਿਹਾ ਜਾਂਦਾ ਨਾ, ਬੱਚੇ ਓਨੇ ਸਮਝਾਇਆ ਨਹੀਂ ਸਿੱਖਦੇ ਜਿੰਨਾ ਆਪਾਂ ਨੂੰ ਦੇਖ ਦੇਖ ਕੇ ਸਿੱਖਦੇ ਆ। ਤਾਂ ਆਪਣੇ ਘਰ ਦੇ ਵਿੱਚ ਅੰਮ੍ਰਿਤ ਵੇਲੇ ਦਾ ਨਿਯਮ, ਉੱਠ ਕੇ ਇਸ਼ਨਾਨ ਕਰਨ ਦਾ, ਬਾਣੀ ਪੜ੍ਹਨ ਦਾ ਨਿਯਮ ਪੱਕਾ ਹੋਣਾ ਚਾਹੀਦਾ ਹੈ। ਰੋਟੀ ਖਾਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ। ਰੋਟੀ ਖਾਣ ਵੇਲੇ ਟੀਵੀ ਨਹੀਂ ਦੇਖਣਾ, ਮੋਬਾਈਲ ਨਹੀਂ ਚਲਾਉਣਾ, ਇਹ ਸਖਤ ਹਦਾਇਤ ਹੋਣੀ ਚਾਹੀਦੀ ਆ ਘਰ ਦੇ ਵਿੱਚ। ਅਤੇ ਸਵੇਰ ਦੀ ਸੈਰ, ਆਪਣੇ ਸਰੀਰ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ। ਆਪ ਵੀ ਸੈਰ ਕਰਨੀ ਆ, ਬੱਚਿਆਂ ਤੋਂ ਵੀ ਕਰਵਾਉਣੀ ਆ, ਕਿਉਂਕਿ ਜੇ ਸਾਡਾ ਸਰੀਰ ਤੰਦਰੁਸਤ ਨਰੋਆ ਹੈ ਤਾਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਸਕਦੇ ਹਾਂ। ਸੋ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ।